ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ preet kaur bhuller ਦੇ ਚੈਨਲ ਤੇ। ਹਾਂਜੀ, ਤੇ ਮੇਲਾ ਆਪਾਂ ਦੇਖ ਆਏ ਆ ਤੇ ਮੇਲੇ ਦੇ ਵਿੱਚੋਂ ਕਾਫੀ ਜਿਹੜਾ ਸਮਾਨ ਆ ਉਹ ਲਿਆ ਹੋਇਆ ਏ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਜਿਹੜਾ ਆਹ ਵਾਲਾ ਬੈਗ ਖਰੀਦਿਆ ਸੀ ਸਭ ਤੋਂ ਪਹਿਲਾਂ ਮੇਲੇ ਦੇ ਵਿੱਚੋਂ, ਕਿਉਂਕਿ ਤੁਹਾਨੂੰ ਪਤਾ ਹੈ ਬੱਚੇ ਜਿਹੜੇ ਕਾਫੀ ਸਮਾਨ ਖਰੀਦ ਲੈਂਦੇ ਆ, ਫਿਰ ਪਾਉਣਾ ਜਿਹੜਾ ਔਖਾ ਹੋ ਜਾਂਦਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਮੇਲੇ ਦੇ ਵਿੱਚੋਂ ਆਹ ਵਾਲਾ ਬੈਗ ਖਰੀਦਿਆ ਸੀ ਤੇ ਫਿਰ ਆਪਾਂ ਜਿਹੜਾ ਸਮਾਨ ਬੈਗ ਦੇ ਵਿੱਚ ਲੈ ਲੈ ਕੇ ਪਾਈ ਗਏ ਤੇ ਜਿਹੜਾ ਬੈਗ ਆ ਸਾਡਾ ਪੂਰਾ ਭਰ ਗਿਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਪੂਰਾ ਬੈਗ ਭਰਿਆ ਹੈ। ਤੇ ਆਜੋ ਤੁਹਾਨੂੰ ਵੀ ਖੋਲ ਖੋਲ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਬੈਗ ਚੋਂ ਕੱਢ ਕੱਢ ਕੇ ਦਿਖਾਉਂਦੇ ਆ ਕੀ ਕੀ ਜਿਹੜਾ ਮੇਲੇ ਦੇ ਵਿੱਚੋਂ ਲਿਆਂਦਾ ਹੈ। ਤੁਸੀਂ ਬਲੌਗ ਨਾਲ ਐਂਡ ਤੀਕਰ ਜੁੜੇ ਰਹਿਣਾ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਬਲੌਗ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ। ਹਾਂਜੀ, ਤੇ ਆਜੋ ਖੋਲਦੇ ਹਾਂ, ਚਲੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਵਿਖਾਵਾਂਗੇ ਖੁਸ਼ ਨੇ ਲਈ ਆ ਤਿੰਨ ਸੌ ਪੰਦਰਾਂ। ਯੈਸ, ਖੁਸ਼ ਨੇ ਲਈ ਆ ਜੀ ਤਿੰਨ ਸੌ ਪੰਦਰਾਂ। ਇਹਦੇ 'ਚ ਰੌਂਦ ਕਿਹੜੇ ਪੈਣੇ ਆ ਉਹਦੀਆਂ ਕਾਫੀ ਕਾਫੀ ਮਾਚਿਸ ਜਿਹੜੀਆਂ ਖੁਸ਼ ਨੇ ਲਿਆਂਤੀਆਂ ਏ, ਤੁਸੀਂ ਦੇਖ ਸਕਦੇ ਹੋ।
ਲੋਡ ਕਰ ਦੋ। ਲੋਡ ਕਰ
ਆਹ ਵਾਲੀਆਂ ਮਾਚਿਸ ਜਿਹੜੀਆਂ ਇਹ ਇਹਦੇ ਵਿੱਚ ਪੈ ਕੇ ਚੱਲਦੀਆਂ ਏ, ਖੁਸ਼ ਤੁਹਾਨੂੰ ਚਲਾ ਕੇ ਵਿਖਾਏਗਾ। ਹਾਂਜੀ, ਕਾਫੀ ਮਾਚਿਸ ਵੀ ਲੈਂਤੀਆਂ ਸੀ ਖੁਸ਼ ਨੇ ਨਾਲ, ਪਰ ਜਿੰਨਾ ਆਪਾਂ ਨੂੰ ਉਹ ਦੱਸਦੇ ਆ ਕਿ ਇੰਨੇ ਇਹਦੇ ਪਟਾਕੇ ਪੈਂਦੇ ਉਹ ਜੇ, ਪਰ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਇਹ ਉੱਥੇ ਉਦੋਂ ਜਿਹੜੀ ਉਹ ਚਲਾ ਕੇ ਦਿੰਦੇ ਉਦੋਂ ਉਦੋਂ ਸਹੀ ਹੈ, ਬਾਅਦ ਵਿੱਚ ਕੁਛ ਵੀ ਨਹੀਂ, ਉੱਦਾਂ ਦੀ ਨਹੀਂ ਨਿਕਲੀ ਜਿੱਦਾਂ ਦੀ ਆਪਾਂ ਨੂੰ ਉਹ ਦਿਖਾਉਂਦੇ ਚੀਜ਼। ਹਾਂਜੀ, ਇਹ ਕਾਫੀ ਮਾਚਿਸ ਜਿਹੜੀਆਂ ਖੁਸ਼ ਨੇ ਲਈਆਂ। ਚਲੋ ਬਈ, ਇਹ ਹੋ ਗਿਆ ਖੁਸ਼, ਪਾ ਲਓ ਤੁਸੀਂ ਆਪਣੀ ਪਰਾਤਾ। ਹਾਂਜੀ, ਤੇ ਆਹ ਲਿਆ ਹੈ ਸਿਮਰਨ ਨੇ ਫੋਨ। ਹੈਲੋ, ਇਹ ਚੱਲਦਾ ਕਿਉਂ ਨਹੀਂ ਹੈ?
ਸੈੱਲ ਲਿਆਉਣਗੇ।
ਸੈੱਲ ਲੈ।
ਖਰਾਬ ਤਾਂ ਨਹੀਂ ਹਾਏ।
ਨਹੀਂ, ਸੈੱਲ ਲੈ। ਆ ਲਿਆ ਜੀ ਸਿਮਰਨ ਨੇ ਫੋਨ। ਚਲੋ ਵੀ, ਆਹ ਹੋ ਗਿਆ ਸਿਮਰਨ ਦਾ। ਹਾਂਜੀ, ਤੇ ਸੁਖਮਨ ਤੁਹਾਨੂੰ ਪਤਾ ਹੈ ਹਮੇਸ਼ਾ ਜਿਹੜਾ ਲਾਉਣ ਪਾਉਣ ਵਾਲਾ ਬਹੁਤ ਸਮਾਨ ਘੱਟ ਖਰੀਦਦੀ ਆ। ਇਹ ਜ਼ਿਆਦਾ ਪੈਨ ਪੁੰਨ ਪੈਨ ਪੈਨਸਲਾਂ ਖਰੀਦੀ। ਇਹ ਇਹਨੇ ਪਤਾ ਨਹੀਂ ਕੀ ਖਰੀਦਿਆ, ਪੈਨਸਿਲ।
ਪੈਨਸਿਲ ਆ।
ਹਾਂਜੀ, ਇਹ ਸੁਖਮਨ ਨੇ ਖਰੀਦੀ ਪੈਨਸਿਲ। ਸੁਖਮਨ ਨੇ ਬਾਅਦ ਵਿੱਚ ਆਹ ਖਰੀਦਾ ਹੈ ਪੈਨ। ਇਹ ਵੀ ਬਹੁਤ ਸੋਹਣਾ ਬਣਿਆ ਹੈ, ਮੈਨੂੰ ਤਾਂ ਬੜਾ ਵਧੀਆ ਲੱਗਿਆ।
ਜੈਲ ਵਾਲਾ।
ਤੁਹਾਨੂੰ ਪਤਾ ਨਹੀਂ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਹਾਂਜੀ, ਤੇ ਖੁਸ਼ ਹੋਣੀ ਤੇ ਇਹੋ ਜਿਹੀਆਂ ਚੀਜ਼ਾਂ ਖਰੀਦਦੇ। ਇਹ ਲਿਆ ਸੁਖਮਨ ਨੇ ਦੋ ਚੀਜ਼ਾਂ ਆਪਣੀਆਂ ਪੈਨ। ਹਾਂਜੀ, ਤੇ ਆਹ ਲਈਆਂ ਏ ਸੁਖਮਨ ਨੇ ਚੁੰਡੀਆਂ ਆਪਣੇ ਵਾਸਤੇ, ਇੱਕ ਪੈਕਟ ਸਿਮਰਨ ਵਾਸਤੇ ਵੀ ਲਿਆ ਏ, ਉਹ ਵੀ ਵਿੱਚ ਹੀ ਹੋਣਾ ਏ।
ਅਹ ਤੇ
ਤੇ ਹਾਂਜੀ, ਤੇ ਆਹ ਲੈ ਕੇ ਦਿੱਤਾ ਏ ਸੁਖਮਨ ਦੀ ਮਾਸੀ ਨੇ ਸੁਖਮਨ ਨੂੰ ਬ੍ਰੈਸਲੇਟ।
ਹੂੰ।
ਹਾਂਜੀ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਸੁਖਮਨ ਦੀ ਮਾਸੀ ਨੇ ਸੁਖਮਨ ਨੂੰ ਸੋਹਣਾ ਲੈ ਕੇ ਦਿੱਤਾ ਬ੍ਰੈਸਲੇਟ। ਹਾਂਜੀ, ਤੇ ਆ ਮੈਂ ਲੈ ਕੇ ਦਿੱਤਾ ਸੁਖਮਨ ਨੂੰ। ਸੁਖਮਨ ਤੇ ਕਾਫੀ ਮੱਲਾਂ ਮਾਰ ਲਿਆ ਹੈ ਨਾ। ਸੁਖਮਨ ਨੂੰ ਆ ਵਿਆਹ ਦੇ ਵਾਸਤੇ, ਵਿਆਹ ਦੇ ਵਿੱਚ ਪਾਉਣਾ ਇਹਨੇ, ਗਲੇ ਦੇ ਵਿੱਚ ਪਾਉਣ ਵਾਸਤੇ ਹਾਰ।
ਨਾਲ ਟੌਪਸ।
ਹਾਂਜੀ, ਤੇ ਆਹ ਲਏ ਆ ਗੁਰਸਿਮਰਨ ਵਾਸਤੇ ਆਪਾਂ ਰਬੜ ਬੈਂਡ, ਕਿਉਂਕਿ ਗੁਰਸਿਮਰਨ ਦੀਆਂ ਤੁਹਾਨੂੰ ਪਤਾ ਚੁੰਡੀਆਂ ਕਰਨੀਆਂ ਹੁੰਦੀਆਂ ਰਬੜ ਬੈਂਡ। ਤੇ ਹਾਂਜੀ, ਤੇ ਆਹ ਗੁਰਸਿਮਰਨ ਦੀ ਮਾਮੀ ਨੇ ਲੈ ਕੇ ਦਿੱਤਾ ਗੁਰਸਿਮਰਨ ਨੂੰ ਕਲਿੱਪ ਲਾਉਣ ਵਾਲਾ ਗੁੱਤ ਦੇ ਉੱਪਰ। ਹਾਂਜੀ, ਵੱਡੀ ਮਾਮੀ ਜੀ ਨੇ ਲੈ ਕੇ ਦਿੱਤਾ ਇਹਨਾਂ ਨੂੰ। ਹਾਂਜੀ, ਤੇ ਆ ਵੀ ਗੁਰ ਸੁਖਮਨ ਦੀ ਮਾਮੀ ਨੇ ਲਿਖ ਕੇ ਦਿੱਤਾ ਏ, ਵੱਡੀ ਮਾਮੀ ਨੇ ਲਿਖ ਕੇ ਦਿੱਤਾ ਏ ਇਹਨਾਂ ਦੋਨਾਂ ਭੈਣਾਂ ਨੂੰ ਇੱਕੋ ਜਿਹੇ।
ਆ
ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਵੱਡੀ ਮਾਮੀ ਜੀ ਨੇ ਲਿਖ ਕੇ ਦਿੱਤੇ ਨੇ। ਹਾਂਜੀ, ਤੇ ਆਹ ਸਿਮਰਨ ਨੇ ਮੇਰੇ ਕੋਲੋਂ ਲਏ ਸੀ ਭਾਂਡੇ, ਇਹਨੇ ਉਦੋਂ ਹੀ ਜਿਹੜਾ ਖਲਾਰਾ ਪਾਉਣਾ ਸ਼ੁਰੂ ਕਰਤਾ ਸੀ। ਤੁਸੀਂ ਦੇਖ ਸਕਦੇ ਹੋ, ਆਹ ਬਬਲਸ ਵਾ।
ਆਪ ਕੱਢ ਲਓ ਵਿੱਚੋਂ। ਇਹ ਬਬਲ ਆ ਉਹਦੇ।
ਹਾਂਜੀ, ਇਹ ਅੱਧਾ। ਹਾਂਜੀ, ਤੇ ਆਹ ਸਿਮਰਨ ਨੇ ਭਾਂਡੇ ਜਿਹੜੇ ਮੇਰੇ ਕੋਲੋਂ ਲਏ ਸੀ, ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਹੜਾ ਇਹ ਗੁਰਸੇ ਖਿਤਾਬ ਜੋਤ ਦੀ ਮਾਮੀ ਨੇ ਲਿਖ ਕੇ ਦਿੱਤਾ, ਵੱਡੀ ਮਾਮੀ ਨੇ।
ਇਹ ਖੁਸ਼ ਨੂੰ
ਹਾਂਜੀ,
ਚੱਲਣ ਡਿਆ ਵਾ।
Wow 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 wow.
ਓ ਓਏ
ਇਹ ਇਹ ਲੈ ਕੇ ਦਿੱਤਾ ਹੈ ਜੀ ਇਹ ਖਿਤਾਬ ਜੋਤ ਦੀ ਮਾਮੀ ਨੇ ਖਿਤਾਬ ਜੋਤ ਨੂੰ।
ਵੱਡੀ ਮਾਮੀ ਨੇ।
ਹਾਂਜੀ, ਵੱਡੀ ਮਾਮੀ ਜੀ ਨੇ ਲੈ ਕੇ ਦਿੱਤਾ ਇਹਨਾਂ ਨੂੰ, ਤਿੰਨਾਂ ਬੱਚਿਆਂ ਨੂੰ ਇੱਕ ਇੱਕ ਚੀਜ਼। ਬਹੁਤ ਸੋਹਣਾ ਲੱਗਾ ਜੀ, thank you ਭਾਬੀ ਜੀ। ਹਾਂਜੀ, ਤੇ ਹੁਣ ਆਪਾਂ ਕਰਦੇ ਹਾਂ ਇਹਨਾਂ ਦੀ ਛੋਟੀ ਮਾਮੀ ਦੀ ਗੱਲ। ਹਾਂਜੀ, ਇਹਨਾਂ ਦੀ ਛੋਟੀ ਮਾਮੀ ਨੇ ਲਿਖ ਕੇ ਦਿੱਤਾ ਹੈ ਸੁਖਮਨ ਵਾਸਤੇ ਆਹ ਵਾਲੀਆਂ ਚੂੜੀਆਂ। ਹਾਂਜੀ, ਸੁਖਮਨ ਨੂੰ ਤਾਂ ਬਹੁਤ ਸੋਹਣੀਆਂ ਕੇ ਦਿੱਤੀਆਂ ਸੁਖਮਨ ਨੂੰ ਚੂੜੀਆਂ। ਹਾਂਜੀ, ਤੇ ਆਹ ਸੁਖਮਨ ਦੀ ਵਿੱਚ ਕਰ ਲਈ ਮਾਮੀ ਨੇ ਲਿਖ ਕੇ ਦਿੱਤੀਆਂ ਸਿਮਰਨ ਨੂੰ ਬ੍ਰੈਸਲਟ। ਹਾਂਜੀ, ਸੋਹਣਾ ਬਣਿਆ ਏ। ਤੇ ਆਹ ਲੈ ਕੇ ਦਿੱਤਾ ਹੈ ਸਭ ਤੋਂ ਛੋਟੀ ਮਾਮੀ ਨੇ ਖਿਤਾਬ ਜੋਤ ਨੂੰ ਕੜਾ। ਹਾਂਜੀ, ਬਹੁਤ ਸੋਹਣਾ ਬਣਿਆ ਭਾਰਾ, ਤੁਹਾਨੂੰ ਪਤਾ ਹੈ ਕੜੇ ਪਿਸਤੌਲ ਹੀ ਖਰੀਦਦਾ ਏ।
ਲੈ।
ਹਾਂਜੀ, ਇਹ ਖਿਤਾਬ ਜੋਤ ਦੀ ਮਾਮੀ ਨੇ, ਸਭ ਤੋਂ ਛੋਟੀ ਮਾਮੀ ਨੇ।
ਇਹ ਮੈਨੂੰ ਬੜੀ ਉਮੀਦ ਸੀ ਕੜਾ ਦਾ।
ਚਲੋ ਹਾਂਜੀ, ਤੇ ਆਹ ਸਭ ਤੋਂ ਛੋਟੀ ਮਾਮੀ ਨੇ ਲੈ ਕੇ ਦਿੱਤਾ ਹੈ ਕੜਾ, ਤੇ ਆਹ ਵਿੱਚ ਕਰ ਲਈ ਮਾਮੀ ਨੇ ਲੈ ਕੇ ਦਿੱਤਾ ਦੋਨਾਂ ਬੇਟੀਆਂ ਨੂੰ ਸਮਾਨ। ਤੇ ਹਾਂਜੀ, ਤੇ ਆਹ ਮੈਂ ਬਣਾਇਆ ਆਪਣੀ ਐਕਟਿਵਾ ਦੇ ਲਈ ਛੱਲਾ, ਤੁਸੀਂ ਦੇਖ ਸਕਦੇ ਹੋ ਖਿਤਾਬ ਜੋਤ ਸਿੰਘ। ਹਾਂਜੀ, ਛੱਲਾ ਬਣਵਾਇਆ ਜੀ ਆਪਾਂ ਆਪਣੀ ਐਕਟਿਵਾ ਦੇ ਲਈ। ਕਿੱਦਾਂ ਖੁਸ਼? ਸਰਪ੍ਰਾਈਜ਼ ਵਧੀਆ ਲੱਗਾ? ਇਹ ਨਿਕਾ ਜਿਹਾ ਨੱਚਦਾ।
ਇਹ ਤੇ ਆਪਦੇ ਚਲਾਈ ਜਾਂਦੇ।
ਹਾਂਜੀ, ਤੇ ਆਪਣੇ ਲਈ ਲੈ ਮੈਂ ਲਈ ਹੈ ਇੱਕ ਨੇਲ ਪਾਲਿਸ਼। ਹਾਂਜੀ, ਤੇ ਮੈਂ ਆਪਣੇ ਲਈ ਲਈ ਆ ਨੇਲ ਪਾਲਿਸ਼। ਹਾਂਜੀ, ਤੇ ਆ ਸੁਖਮਨ ਨੇ ਲਈਆਂ ਸਿਮਰਨ ਦੀਆਂ, ਤੇ ਆਵੇ ਸੁਖਮਨ ਦੀਆਂ ਤੇ ਸਿਮਰਨ ਦੀਆਂ ਇੱਕੋ ਜਿਹੀਆਂ ਚੂੰਡੀਆਂ। ਹਾਂਜੀ, ਤੇ ਆ ਸੁਖਮਨ ਦੀ ਵਿੱਚ ਕਰ ਲਈ ਮਾਮੀ ਨੇ।
ਹਾਂਜੀ, ਤੇ ਆਹ ਸਿਮਰਨ ਦੀ ਵਿੱਚ ਕਰ ਲਈ ਮਾਮੀ ਨੇ ਸਿਮਰਨ ਨੂੰ ਲੈ ਕੇ ਦਿੱਤੀਆਂ ਸੀ ਚੁੰਡੀਆਂ। ਹਾਂਜੀ, ਤੇ ਹੁਣ ਆ ਗਿਆ ਇਹ ਮੇਨ ਸਮਾਨ। ਇਹ ਕੀ ਹੋਵੇਗਾ, ਤੁਸੀਂ ਸਾਰੇ ਜਾਣਿਆਂ ਨੇ ਕਮੈਂਟਾਂ 'ਚ ਜ਼ਰੂਰ ਦੱਸਣਾ ਹੈ। ਹਾਂਜੀ, ਤੇ ਪਰ ਆਪਾਂ ਤੁਹਾਨੂੰ ਖੋਲ ਕੇ ਜ਼ਰੂਰ ਵਿਖਾਉਂਦੇ ਆ, ਤੁਸੀਂ ਗੈਸ ਜ਼ਰੂਰ ਕਰਿਓ ਕਿ ਇਹ ਕੀ ਚੀਜ਼ ਹੋਵੇਗੀ। ਹਾਂਜੀ, ਇਹ ਮੈਂ ਲਿਆਂਤਾ ਹੈ ਜੀ ਮੇਨ ਸਮਾਨ ਆਪਣੇ ਲਈ। ਮੈਂ ਇੱਕ ਨੇਲ ਪੋਲਿਸ਼ ਖਰੀਦੀ ਹੈ ਤੇ ਬਾਕੀ ਮੈਂ ਮੇਨ ਸਮਾਨ ਇਹੀ ਲਿਆਂਤਾ ਹੈ ਜੀ।
ਧਿਆਨ ਨਾਲ, ਧਿਆਨ ਨਾਲ। ਆਹ।
ਮੈਨੂੰ ਲੱਗਦਾ ਆਪਣਾ ਬੈਗ ਹੀ ਨਾ ਫਟ ਜੇ ਕਿਤੇ। ਪਹਿਲਾਂ ਤੀਕਰ ਗੈਸ ਕਰੋ ਕਿ ਇਹਦੇ ਵਿੱਚ ਕੀ ਆ, ਤੇ ਅਜੇ ਇਹਦੇ ਵਿੱਚ ਹੋਰ ਵੀ ਛੋਟਾ ਸਮਾਨ ਜਿਹੜਾ ਉਹ ਪਿਆ ਹੋਇਆ ਹੈ। ਹਾਂਜੀ, ਤੇ ਆਹ ਸੁਖਮਨ ਨੇ ਇੱਕ ਹੋਰ ਜਿਹੜਾ ਪੈਨ ਲਿਆ, ਇਹ ਵੀ ਇਹ ਵੀ ਪੈਨ ਲਿਆ।
ਹਾਂਜੀ, ਇਹ ਪੈਨ।
ਉਹ ਵਾਲਾ ਇਹਨੇ ਜਿਹੜਾ ਪੈਨ ਆ ਦੂਜਾ ਲਿਆ ਜੈਲ ਵਾਲਾ, ਤੇ ਇਹ ਵਾਲਾ ਦੂਸਰਾ ਪੈਨ ਲਿਆ ਏ। ਤੇ ਹਾਂਜੀ, ਤੇ ਆਹ ਵੀ ਸੁਖਮਨ ਦੀ ਮਾਮੀ ਨੇ ਹੀ ਸੁਖਮਨ ਨੂੰ ਖਰੀਦ ਕੇ ਦਿੱਤਾ।
ਸਭ ਤੋਂ ਛੋਟੀ ਮਾਮੀ ਨੇ।
ਨਹੀਂ, ਸਭ ਤੋਂ ਵੱਡੀ ਮਾਮੀ ਨੇ, ਸਭ ਤੋਂ ਵੱਡੀ ਮਾਮੀ ਨੇ ਇਹੀ ਦੋ ਚੀਜ਼ਾਂ ਉਹਨੇ ਦੇ ਦਿੱਤੀਆਂ ਸੀ, ਆਹ ਚ ਸਾਰਾ ਸਮਾਨ ਵੱਡੀ ਮਾਮੀ ਨੇ।
ਹੂੰ।
ਤੇ ਹਾਂਜੀ, ਤੇ ਆਹ ਕੀ ਹੋਏਗਾ ਜੀ? ਇਹ ਵੀ ਮੈਂ ਲਿਆਂਤਾ ਹੈ ਆਪਣੇ ਲਈ। ਇਹ ਵੀ ਇੱਕ ਵੱਡੀ ਦੁਕਾਨ ਲੱਗੀ ਹੋਈ ਸੀ ਮੇਲੇ ਦੇ ਵਿੱਚ। ਹਾਂਜੀ, ਤੇ ਆਪਾਂ ਲਿਆਂਤਾ ਹੈ ਜੀ ਇੱਕ ਪਰਫਿਊਮ। ਆ ਬਹੁਤ ਘੈਂਟ ਹੈ, ਬੜਾ ਵਧੀਆ ਸੀ। ਇਹ ਵੀ ਆਪਾਂ ਲਿਆਂਤਾ ਹੈ ਆਪਣੇ ਲਈ। ਹੁਣ ਬੈਗ ਹੋ ਗਿਆ ਹੈ ਖਾਲੀ, ਤੇ ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਤੁਸੀਂ ਸਾਰੇ ਜਣਿਆਂ ਨੇ ਗੈਸ ਜ਼ਰੂਰ ਕਰਨਾ ਕਿ ਇਹ ਕੀ ਹੋਵੇਗਾ, ਪਰ ਆਪਾਂ ਤੁਹਾਨੂੰ ਖੋਲ ਕੇ ਦਿਖਾਉਣ ਲੱਗੇ ਹਾਂ ਜੀ। ਖੋਲੀਏ? ਯੈਸ, ਖੋਲ ਦੇ। ਹਾਂਜੀ, ਤੇ ਇਹਦੇ ਵਿੱਚ ਆਪਾਂ ਲਿਆਂਤਾ ਹੈ ਇੱਕ ਤਾਂ ਇਹ ਵਾਲੀਆਂ ਪਲੇਟਾਂ, ਕਿਉਂਕਿ ਜਦੋਂ ਗੈਸਟ ਆਉਂਦੇ ਆ ਸਮੋਸਿਆਂ ਦੇ ਲਈ ਅਲੱਗ ਆਪਾਂ ਇੱਕ ਕੌਲੀ ਲੈਂਦੇ, ਇੱਕ ਪਲੇਟ ਲੈਂਦੇ। ਐਤਕੀ ਮੈਂ ਸੋਚਿਆ ਕਿ ਜਦੋਂ ਗੈਸਟ ਆਉਣਗੇ ਇਹਦੇ 'ਚ ਸਮੋਸੇ ਧਰਾਂਗੇ, ਇਹਦੇ 'ਚ ਸੌਸ ਪਾਵਾਂਗੇ। ਵਧੀਆ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਲੱਗਿਆ। ਹਾਂਜੀ, ਇਹ ਲਿਆਂਤੀਆਂ ਨੇ ਛੇ ਪਲੇਟਾਂ। ਮੈਂ ਸੋਚਿਆ ਸੀ ਬਾਰਾਂ ਲਵਾਂਗੇ, ਬਾਅਦ ਵਿੱਚ ਮੈਂ ਕਿਹਾ ਇੱਕ ਵਾਰ ਛੇ ਲੈ ਲੈ ਲੈਂਦੇ ਹਾਂ, ਬਾਅਦ 'ਚ ਫਿਰ ਬਾਕੀ ਜਿਹੜੀਆਂ ਆਪਣੇ ਮੇਲਾ ਚੱਲਣਾ ਹੀ ਆ, ਘਰਿਆਲੇ ਮੇਲਾ ਆ ਰਿਹਾ ਵੱਡਾ, ਬਾਕੀ ਸਮਾਨ ਕੁਛ ਉੱਥੋਂ ਵੀ ਖਰੀਦਾਂਗੇ, ਇਸ ਕਰਕੇ ਮੈਂ ਭਾਰਾ ਸਮਾਨ ਜਿਹੜਾ ਨਹੀਂ। ਤੇ ਇਹ ਮੈਂ ਲਿਆਂਤੇ ਜੀ ਚਾਹ ਪੀਣ ਵਾਸਤੇ ਕੱਪ। ਕਿੰਨੇ ਲਿਆਂਤੇ ਹੋਣਗੇ ਤੁਹਾਨੂੰ ਸਾਰੇ ਕੱਢ ਕੇ ਦਿਖਾਉਂਦੇ ਆ ਜੀ। ਹਾਂਜੀ, ਮੈਂ ਇੱਕ ਵਾਰ ਲਏ ਆ ਬਾਰਾਂ ਕੱਪ। ਤੁਸੀਂ ਦੱਸਿਓ ਕਿ ਸੋਹਣੇ ਲਏ ਆ।
ਕਿੱਦਾਂ ਬਣੇ, ਕਿੱਦਾਂ ਲੱਗਦੇ? ਹਾਂਜੀ, ਮੇਲੇ 'ਚ ਜਾਣਾ ਤੁਹਾਨੂੰ ਪਤਾ ਸੌਖੀ ਗੱਲ ਨਹੀਂ। ਮੇਲਾ ਤੇ ਮੇਲਾ ਮੇਲਿਆਂ ਦਾ, ਪੈਸੇ ਧੇਲਿਆਂ ਦਾ। ਮੇਲੇ ਦੇ ਵਿੱਚ ਤਾਂ ਜੇ ਜਾਈਏ ਤੇ ਪੈਸੇ ਚੰਗੇ ਹੋਣੇ ਚਾਹੀਦੇ ਕੋਲ। ਉੱਥੇ ਜਾ ਕੇ ਜੀ ਕਰਦਾ ਏ ਆਹ ਵੀ ਲੈ ਲਓ, ਆਹ ਵੀ ਲੈ ਲਓ ਤੇ ਆਹ ਵੀ ਲੈ ਲਓ। ਫਿਰ ਵੀ ਆਪਾਂ ਬਚ ਬਚਾ ਕੇ ਬਹੁਤ ਕੰਜੂਸੀ ਪੁਣਾ ਕਰਦੇ ਹੋਏ ਇੰਨਾ ਕੁ ਸਮਾਨ ਲਿਆ ਏ ਜੀ। ਤੁਸੀਂ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬਲੌਗ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਤੇ ਸਾਡਾ ਸਮਾਨ ਵੀ ਜਿਹੜਾ ਤੁਹਾਨੂੰ। ਅਜੇ ਮੇਰੀ ਇੱਕ ਉਮੀਦ ਹੋਰ ਸੀ ਕਿ ਮੈਂ ਟਰੇ ਲਵਾਂ, ਉਹ ਪਰ ਮੇਰੇ ਤੋਂ ਨਹੀਂ ਲਈ ਗਈ। ਉਹ ਮੈਂ ਲੈਣੀ ਘਰਿਆਲੇ ਵਾਲੇ ਮੇਲੇ ਤੋਂ। ਇੱਕ ਮੈਂ ਥੋੜ੍ਹਾ ਜਿਹਾ ਸਮਾਨ ਘੱਟ ਇਸ ਲਈ ਖਰੀਦਿਆ ਕਿਉਂਕਿ ਚੁੱਕਣ ਦਾ ਕਾਰਨ ਵੀ ਤੁਹਾਨੂੰ ਪਤਾ ਹੈ, ਫਿਰ ਆਪਾਂ ਗਏ ਸੀ ਦੋ ਤਿੰਨ ਦਿਨ ਰਹਿਣ ਵਾਸਤੇ, ਬੱਚਿਆਂ ਦਾ ਸਮਾਨ ਵੀ ਹੋ ਜਾਂਦਾ ਨਾਲ, ਕਾਫੀ ਸਮਾਨ ਹੋ ਗਿਆ ਸੀ। ਇਸ ਕਰਕੇ ਫਿਰ ਆਪਾਂ ਥੋੜ੍ਹਾ ਸਮਾਨ ਲਿਆ। ਆਪਣੇ ਮੇਲਾ ਆ ਰਿਹਾ ਘਰਿਆਲੇ, ਉੱਥੋਂ ਖਰੀਦਾਂਗੇ। ਲਾਈਟ ਵੇਟ ਜਿਹੜੇ ਕੱਪ ਉਹ ਵਧੀਆ ਰਹਿੰਦੇ ਆ ਜੀ, ਸਕਿਨ ਪਤਲੀ ਵਾਲੇ। ਮੈਂ ਮੋਟੀ ਸਕਿਨ ਵਾਲੇ ਕੱਪ ਜਿਹੜੇ ਉਹ ਨਹੀਂ ਵਰਤਦੀ ਤੇ ਮੈਂ ਲਾਈਟ ਵੇਟ ਜਿਹੜੇ ਕੱਪ ਲਿਆਂਦੇ ਆ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਸਮਾਨ ਕਿਸ ਤਰ੍ਹਾਂ ਲੱਗਾ ਤੇ ਸਾਡਾ ਬਲੌਗ ਜਿਹੜਾ ਉਹ ਕਿਸ ਤਰ੍ਹਾਂ ਲੱਗਾ। ਹਾਂਜੀ, ਓਕੇ, ਬਾਏ, ਟਾਟਾ ਤੇ ਸਤਿ ਸ਼੍ਰੀ ਅਕਾਲ।